ਇੱਥੇ ਅਜੇ ਨਾਮ ਨਹੀਂ ਜਪਿਆ, ਕਿਉਂਕਿ ਸਰੀਰ ਕਰਕੇ ਕੋਈ ਸਥਿਰ ਨਹੀਂ ਹੈ। ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀਐ। ਜਿਹੜਾ ਦੁਨੀਆ ਦੇ ਵਿੱਚ ਆਇਆ ਨਾ, ਉਹਨੇ ਇੱਕ ਨਾ ਇੱਕ ਦਿਨ ਚਲੇ ਜਾਣਾ ਹੈ। ਹਰ ਕਿਸੇ ਦੀ ਵਾਰੀ ਆਵੇਗੀ। ਵਾਰੀ ਦਾ ਭਾਵ ਹੁਣ ਇੱਥੇ ਨਹੀਂ ਕਿ ਪਹਿਲਾਂ ਘਰ ਦਾ ਬਜ਼ੁਰਗ ਬਾਬਾ ਆਇਆ ਸੀ ਉਹ ਜਾਵੇਗਾ, ਫਿਰ ਪਿਤਾ ਆਇਆ ਸੀ ਫਿਰ ਉਹ ਜਾਵੇਗਾ, ਫਿਰ ਸਾਡੀ ਵਾਰੀ ਆਵੇਗੀ। ਵਾਰੀ ਦਾ ਭਾਵ ਕਿ ਜਿਹਦਾ ਸਮਾਂ ਆ ਜਾਵੇ ਉਹ ਦੁਨੀਆ ਦੇ ਵਿੱਚੋਂ ਚਲਾ ਜਾਂਦਾ ਹੈ। ਕਿਸੇ ਨੂੰ ਬਚਪਨ ਵਿੱਚ ਹੀ ਸੋਝੀ ਪੈ ਜਾਂਦੀ ਹੈ ਕਿ ਰੱਬ ਕਿਸੇ ਵੇਲੇ ਵੀ ਲਿਜਾ ਸਕਦਾ ਹੈ, ਉਹਨੂੰ ਸੋਝੀ ਮਿਲ ਜਾਂਦੀ ਹੈ। ਤਾਰੂ ਪੋਪਟ ਦਾ ਜ਼ਿਕਰ ਆਉਂਦਾ ਸਿੱਖਾਂ ਦੇ ਵਿੱਚ ਪਹਿਲਾ ਸ਼ਹੀਦ ਤਾਰੂ ਪੋਪਟ, ਜਿਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਦਾ ਬਚਨ ਮੰਨਣ ਦੇ ਵਿੱਚ ਹੀ ਸ਼ਹਾਦਤ ਪ੍ਰਾਪਤ ਕਰ ਲਈ। ਸਿੱਖ ਧਰਮ ਦਾ ਪਹਿਲਾ ਸ਼ਹੀਦ ਤਾਰੂ ਪੋਪਟ ਹੋਇਆ ਹੈ। ਜਿਹਨੂੰ ਸਤਿਗੁਰੂ ਮਹਾਰਾਜ ਦੇ ਦੀਵਾਨ ਲੱਗਦਾ ਏ ਤੇ ਮਹਾਰਾਜ ਦੇ ਦਰਬਾਰ ਦੇ ਵਿੱਚ ਆਣ ਕੇ ਮਹਾਰਾਜ ਦੇ ਪਿੱਛੇ ਪਾਸੇ ਹੱਥ ਜੋੜ ਕੇ ਖੜਾ ਹੋ ਜਾਂਦਾ ਏ। ਲਿਵ ਲੱਗਦੀ ਹੈ ਇਹਦੀ ਮਹਾਰਾਜ ਦੇ ਨਾਲ। ਤੇ ਮਹਾਰਾਜ ਨੂੰ ਸਿੱਖ ਕਹਿੰਦੇ, ਮਹਾਰਾਜ ਤੁਹਾਡੇ ਦਰਬਾਰ ਤੇ ਇੱਕ ਸਿੱਖ ਆਉਂਦਾ ਛੋਟੀ ਜਿਹੀ ਉਮਰ ਦਾ, ਅਜੇ ਬਾਲਕ ਬੱਚਾ ਏ, ਪਰ ਉਹਦੀ ਲਿਵ ਬੜੀ ਰੱਬ ਨਾਲ ਲੱਗਦੀ ਏ। ਇੱਕ ਦਿਨ ਮਹਾਰਾਜ ਨੇ ਕੋਲ ਬਿਠਾ ਲਿਆ। ਮਹਾਰਾਜ ਕਹਿੰਦੇ, ਤਾਰੂ ਪੋਪਟ ਦੱਸ ਤੇਰੀ ਇੰਨੀ ਲਿਵ ਰੱਬ ਨਾਲ ਕਿਵੇਂ ਲੱਗੀ? ਮਹਾਰਾਜ ਨੂੰ ਕਹਿੰਦਾ, ਮਹਾਰਾਜ ਜਿਹਨੂੰ ਮੌਤ ਅੱਖਾਂ ਸਾਹਮਣੇ ਦਿਸਦੀ ਹੋਵੇ ਨਾ, ਉਹਨੂੰ ਰੱਬ ਚੇਤੇ ਆਉਂਦਾ ਏ। ਮਹਾਰਾਜ ਕਹਿੰਦੇ, ਇੰਨੀ ਛੋਟੀ ਉਮਰ ਦੇ ਵਿੱਚ ਹੀ ਤੈਨੂੰ ਮੌਤ ਦਾ ਕਿਵੇਂ ਪਤਾ ਲੱਗਾ? ਮੇਰੀ ਮਾਂ ਇੱਕ ਦਿਨ ਕਹਿੰਦੀ, ਮਹਾਰਾਜ ਮੈਨੂੰ ਭੁੱਖ ਲੱਗੀ। ਮੈਂ ਮਾਂ ਨੂੰ ਕਿਹਾ, ਮਾਂ ਰੋਟੀ ਦੇ। ਮਾਂ ਨੇ ਕਿਹਾ, ਪੁੱਤਰਾ ਕੋਈ ਗੱਲ ਨਹੀਂ, ਤੂੰ ਚੁੱਲ੍ਹੇ ਵਿੱਚ ਅੱਗ ਬਾਲ ਤੇ ਮੈਂ ਆਟਾ ਗੁੰਨ ਕੇ ਲਿਆਉਣੀ, ਮੈਂ ਤੈਨੂੰ ਰੋਟੀ ਪਕਾ ਕੇ ਦੇ ਦਿੰਨੀ ਆ। ਮੈਂ ਮਹਾਰਾਜ ਚੁੱਲ੍ਹੇ ਵਿੱਚ ਅੱਗ ਬਾਲਣ ਲੱਗ ਪਿਆ। ਅੱਗ ਬਾਲਦਾ ਵੱਡਾ ਟਾਹਣ ਚੁੱਲ੍ਹੇ ਵਿੱਚ ਡਾਹਿਆ। ਮੈਂ ਬੜਾ ਯਤਨ ਕੀਤਾ, ਅੱਗ ਬਲੀ ਨਾ। ਇੰਨੇ ਚਿਰ ਨੂੰ ਮਾਂ ਅੰਦਰੋਂ ਆ ਗਈ। ਮਾਂ ਆਣ ਕੇ ਕਹਿੰਦੀ, ਤਾਰੂ ਪੋਪਟ ਅਜੇ ਅੱਗ ਹੀ ਨਹੀਂ ਤੇਰੇ ਕੋਲੋਂ ਬਲੀ। ਮਾਂ ਮੈਂ ਬੜਾ ਯਤਨ ਕੀਤਾ ਅੱਗ ਬਾਲਣ ਦਾ, ਅੱਗ ਬਲ ਹੀ ਨਹੀਂ ਰਹੀ। ਮਾਂ ਨੇ ਵੇਖਿਆ ਵੱਡਾ ਟਾਹਣ ਮੈਂ ਚੁੱਲ੍ਹੇ ਵਿੱਚ ਡਾਹਿਆ। ਮਾਂ ਨੇ ਕਿਹਾ, ਪੁੱਤਰਾ ਪਹਿਲਾਂ ਵੱਡਿਆਂ ਟਾਹਣਾਂ ਨੂੰ ਅੱਗ ਨਹੀਂ ਲੱਗਦੀ। ਮਾਂ ਨੇ ਟਾਹਣ ਦੇ ਨਾਲੋਂ ਪੱਤੇ, ਛੋਟੀਆਂ ਛੋਟੀਆਂ ਟਾਹਣੀਆਂ ਤੋੜੀਆਂ, ਚੁੱਲ੍ਹੇ ਵਿੱਚ ਡਾਹੀਆਂ, ਉਹਨਾਂ ਨੂੰ ਤੀਲੀ ਲਾਈ ਤੇ ਪਹਿਲਾਂ ਪੱਤਿਆਂ ਟਾਹਣੀਆਂ ਨੂੰ ਲੱਗੀ ਤੇ ਵੱਡੇ ਟਾਹਣ ਨੂੰ ਉਸੇ ਵਕਤ ਲੱਗ ਗਈ। ਉਸ ਵਕਤ ਪਤਾ ਲੱਗ ਗਿਆ ਮੁੱਢ ਪਹਿਲਾਂ ਪੈਦਾ ਹੋਇਆ, ਟਾਹਣ ਪਹਿਲਾਂ ਆਇਆ, ਪੱਤੇ ਤੇ ਟਾਹਣੀਆਂ ਬਾਅਦ ਵਿੱਚ ਆਏ। ਮੈਂ ਕਿਹਾ ਪਹਿਲਾਂ ਮੁੱਢ ਨੂੰ ਅੱਗ ਨਹੀਂ ਲੱਗੀ, ਪੱਤੇ ਟਾਹਣੀਆਂ ਨੂੰ ਬਾਅਦ ਵਿੱਚ ਲੱਗ ਗਈ ਹੈ। ਇੱਥੋਂ ਮਹਾਰਾਜ ਪਤਾ ਲੱਗ ਗਿਆ ਕਿ ਜਨਮ ਦੇਣ ਵਾਲੇ ਦੁਨੀਆ ਵਿੱਚ ਰਹਿ ਸਕਦੇ ਐ, ਜਿਨ੍ਹਾਂ ਨੂੰ ਜਨਮ ਦਿੱਤਾ ਉਹ ਦੁਨੀਆ ਵਿੱਚੋਂ ਪਹਿਲਾਂ ਹੀ ਜਾ ਸਕਦੇ ਆ। ਮਹਾਰਾਜ ਮੈਨੂੰ ਪਤਾ ਲੱਗ ਗਿਆ ਤਾਂ ਮੇਰੀ ਰੱਬ ਦੇ ਨਾਲ ਲਿਵ ਲੱਗੀ ਹੈ, ਮੈਨੂੰ ਮੌਤ ਸਾਹਮਣੇ ਦਿਸਦੀ ਹੈ। ਫਿਰ ਤਾਰੂ ਪੋਪਟ ਤੂੰ ਸਾਡਾ ਹੁਕਮ ਮੰਨਣਾ ਹੈ, ਤੂੰ ਰੱਬ ਨੂੰ ਚੇਤੇ ਰੱਖਣਾ ਹੈ। ਕਿਤੇ ਅੱਗ ਲੱਗੀ ਹੋਵੇ, ਉਹਨੂੰ ਪਾਣੀ ਪਾ ਕੇ ਬੁਝਾਉਣ ਦਾ ਯਤਨ ਕਰੀਂ। ਤੇ ਜਦੋਂ ਸੰਗਤ ਜੀ ਬਾਬਰ ਨੇ ਹਮਲਾ ਕੀਤਾ ਨਾ ਅਹਿਮਦਾਬਾਦ ਸ਼ਹਿਰ ਤੇ, ਤੇ ਇਹ ਤਾਰੂ ਪੋਪਟ ਆਪਣੀ ਬਾਲਟੀ ਲੈ ਕੇ ਅੱਗ ਬੁਝਾ ਰਿਹਾ ਹੈ। ਇੱਕ ਬਾਲਟੀ ਪਾਉਂਦਾ ਏ, ਅੱਗ ਬੁਝਾਉਂਦਾ। ਇੰਨੇ ਚਿਰ ਨੂੰ ਬਾਬਰ ਦੇ ਸੈਨਿਕ ਆਏ, ਕਹਿੰਦੇ, ਕੀ ਕਰ ਰਿਹਾ ਏ? ਕਹਿੰਦਾ, ਤੁਹਾਨੂੰ ਨਹੀਂ ਦਿਸਦਾ ਅੱਗ ਬੁਝਾ ਰਿਹਾ ਏ? ਉਹ ਕਹਿਣ ਲੱਗੇ, ਤੇਰੀ ਇੱਕ ਬਾਲਟੀ ਨਾਲ ਅੱਗ ਬੁਝ ਜਾਵੇਗੀ? ਕਹਿੰਦਾ, ਮੈਨੂੰ ਨਹੀਂ ਪਤਾ ਮੇਰੀ ਇੱਕ ਬਾਲਟੀ ਨਾਲ ਅੱਗ ਬੁਝਣੀ ਹੈ ਕਿ ਨਹੀਂ ਬੁਝਣੀ, ਮੈਂ ਆਪਣੇ ਗੁਰੂ ਦਾ ਹੁਕਮ ਮੰਨਿਆ। ਮੇਰੇ ਗੁਰੂ ਨੇ ਕਿਹਾ ਸੀ ਕਿਤੇ ਅੱਗ ਲੱਗੀ ਹੋਵੇ, ਇਹ ਅੱਗ ਤੇ ਪਾਣੀ ਪਾ ਕੇ ਬੁਝਾਉਣ ਦਾ ਯਤਨ ਕਰੀਂ, ਮੈਨੂੰ ਨਹੀਂ ਪਤਾ ਅੱਗ ਬੁਝੇਗੀ ਨਹੀਂ। ਇੱਕ ਬਾਲਟੀ ਪਾਈ, ਦੋ ਬਾਲਟੀ ਪਾਈ। ਉਹਨਾਂ ਕਿਹਾ, ਇਹਦੇ ਵੱਲ ਵੇਖ ਕੇ, ਛੋਟੇ ਜਿਹੇ ਬੱਚੇ ਵੱਲ ਵੇਖ ਕੇ ਹੋਰ ਵੀ ਆਉਣਗੇ, ਸਾਰੀ ਅੱਗ ਬੁਝਾ ਦੇਣਗੇ, ਇਹਨੂੰ ਚੁੱਕੋ ਤੇ ਅੱਗ ਵਿੱਚ ਸੁੱਟ ਦਿਓ। ਉਹਨਾਂ ਨੇ ਭਾਈ ਤਾਰੂ ਪੋਪਟ ਨੂੰ ਅੱਗ ਵਿੱਚ ਸੁੱਟ ਦਿੱਤਾ। ਉਹ ਸਿੱਖ ਪੰਥ ਦਾ ਪਹਿਲਾ ਸ਼ਹੀਦ ਹੋਇਆ ਜਿਹਨੇ ਗੁਰੂ ਦਾ ਹੁਕਮ ਮੰਨਣ ਕਰਕੇ ਸ਼ਹੀਦੀ ਪ੍ਰਾਪਤ ਕਰ ਲਈ।